ਹੈਲੋ, ਹਾਂਜੀ, ਆਪ ਸਾਰੇ ਠੀਕ ਠਾਕ ਹੋਵੋਗੇ ਮੇਰੇ ਭੈਣ ਭਾਈ। YouTube ਸਾਰੀ ਫੈਮਿਲੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਜਿੰਨੇ ਭੈਣ ਭਾਈ ਮੇਰੇ ਨਾਲ ਜੁੜੇ ਹੋਏ ਨੇ, ਸਾਰੀ ਮੇਰੀ ਵੀਡੀਓ ਜ਼ਰੂਰ ਦੇਖਿਆ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅੱਜ ਸੁਣਾਉਂਦੇ ਹਾਂ ਕੁਛ ਗੱਲਾਂ ਆਪਾਂ ਥੋੜ੍ਹੀਆਂ ਜਿਹੀਆਂ ਹਨਾ, ਹਾਸੀ ਮਜ਼ਾਕ ਵਾਲੀਆਂ। ਅਤੇ ਅਸੀਂ ਗਏ ਸੀ ਤਲਵੰਡੀ ਸਾਬੋ ਕੀ। ਉੱਥੇ ਬਈ ਮੈਂ ਇਹ ਤੇ ਘਰੋਂ ਕਹੀ ਜਾਂਦੀ ਸੀ, ਮੈਂ ਚੰਡੋਲ 'ਤੇ ਝੂਟਾ ਲੈਣਾ, ਮੈਂ ਚੰਡੋਲ 'ਤੇ ਝੂਟਾ ਲੈਣਾ ਗਾ। ਅਤੇ ਮੈਂ ਚੰਡੋਲ 'ਤੇ ਬਈ ਉੱਥੇ ਝੂਟਾ ਟਿਕਟ ਕਰਾ ਲਈ ਹੈ ਨਾ। ਬਹੁਤ ਬਹੁਤ ਉੱਚੀ ਹੁੰਦੀ ਆ ਉੱਥੇ ਚੰਡੋਲ, ਵਿੱਚ ਵਿੱਚ ਤਾਂ ਨਾ ਚੰਡੋਲਾਂ ਛੋਟੀਆਂ ਹੁੰਦੀਆਂ, ਉਹ ਬਾਹਲੀ ਉੱਚੀ ਚੰਡੋਲ ਸੀ। ਅਤੇ ਉਹ ਬਈ ਟਿਕਟ ਕਰਾ ਕਰਾ ਲਈ ਹੈ ਨਾ, ਸਾਡੇ ਭਾਣਜੇ ਨੇ ਟਿਕਟ ਕਰਾ ਲਈ, ਕਹਿੰਦਾ ਚਲੋ ਮੰਮੀ ਚੜ੍ਹਾਂਗੇ। ਹਜੇ ਉਹ ਗੇੜਾ ਜਿਹਾ ਦੇਈ ਜਾਂਦੇ ਸੀ, ਅਸੀਂ ਤਾਂ ਚੜ੍ਹ ਉਹਦੇ ਜਦੋਂ ਖੜ੍ਹ ਜੇ ਗਏ, ਮੈਨੂੰ ਤਾਂ ਉਹਦੀ ਦੇਖ ਕੇ ਨਾ ਦਾਲੀ ਆਉਣ ਲੱਗ ਗਈ। ਮੈਂ ਆਖਿਆ ਵੀ ਮੈਂ ਨਹੀਂ ਚੜ੍ਹ ਸਕਦੀ, ਮੈਂ ਕਿਹਾ ਮੈਂ ਤੁਸੀਂ ਪੈਸੇ ਦੇ ਦਿਓ ਬਈ, ਮੈਂ ਤਾਂ ਥੱਲੇ ਉਤਰਦੀ ਹਾਂ, ਮੈਂ ਨਹੀਂ ਇਹ 'ਤੇ ਚੜ੍ਹਦੀ ਹੈਗੀ। ਅਤੇ ਸਾਡਾ ਭਾਣਜਾ ਕਹਿੰਦਾ, ਨਹੀਂ ਮਾਮੀ, ਕੁਛ ਨਹੀਂ ਹੁੰਦਾ, ਤੂੰ ਇੰਨਾ ਕਿਉਂ ਡਰਦੀ ਹੁੰਦੀ ਹੈ? ਕਹਿੰਦਾ ਮੈਂ ਬੈਠੂੰ ਤੁਹਾਡੇ ਨਾਲ, ਕਹਿੰਦਾ ਡਰੋ ਨਾ। ਮਾਂ ਤੂੰ ਤਾਂ ਬਹਿ ਜਾਏਗਾ, ਡਰ ਤਾਂ ਮੈਨੂੰ ਲੱਗੂਗਾ। ਅਤੇ ਮੈਂ ਅਸੀਂ ਧੱਕੇ ਨਾਲ ਚੜ੍ਹ ਗਏ ਚੰਡੋਲ 'ਤੇ ਹੈ ਨਾ। ਜਦੋਂ ਚੰਡੋਲ 'ਤੇ ਚੜ੍ਹ ਗਏ ਬਈ, ਉਹ ਤਾਂ ਚੰਡੋਲ 'ਤੇ ਨਾ ਮੇਰੀਆਂ ਭੈਣਾਂ ਪੰਗਾ ਲਿਓ, ਦਿਲ ਪਤਲੇ ਵਾਲੀਆਂ, ਜਿਹੜੀ ਕੋਈ ਵੱਡੇ ਦਿਲ ਵਾਲੀ ਹੈ, ਤਕੜੇ ਦਿਲ ਵਾਲੀ ਆ, ਉਹ ਪੰਗਾ ਲੈ ਲਿਓ, ਪਤਲੇ ਦਿਲ ਵਾਲੀ ਕਦੇ ਚੰਡੋਲ 'ਤੇ ਪੰਗਾ ਨਾ ਲਿਓ। ਚੜ੍ਹ ਗਈ ਮੈਂ ਤਾਂ ਮੈਂ ਤਾਂ ਦੋਨੇ ਹੱਥ ਪੂਰੇ ਐਂ ਘੁੱਟ ਕੇ ਪਾ ਲਏ। ਮੈਨੂੰ ਆਖਣ ਵੀ ਥੱਲੇ ਝਾਕ ਤੂੰ, ਤਾਹਾਂ ਝਾਕ, ਤੂੰ ਕਿਉਂ ਡਰਦੀ? ਮੈਨੂੰ ਐਂ ਲੱਗੇ ਵੀ ਜੇ ਮੈਂ ਝਾਕ ਪਈ ਨਾ, ਮੈਂ ਥੱਲੇ ਡਿੱਗੂੰਗੀ ਜਮਾਂ। ਮੈਂ ਡਿੱਗ ਵੀ ਪੈਂਦੀ ਥੱਲੇ ਜੇ ਮੈਂ ਝਾਕਤੀ। ਮੈਂ ਤਾਂ ਪੂਰੇ ਹੱਥ ਘੁੱਟ ਕੇ ਪਾ ਕੇ ਅਤੇ ਬੈਠ ਗਈ, ਅੱਖਾਂ ਲਈਆਂ ਮੀਚ। ਮੈਂ ਤਾਂ ਵਾਹਿਗੁਰੂ ਵਾਹਿਗੁਰੂ। ਆਖਣ ਨਿਹੰਗਾਂ ਕਨੀ ਝਾਕ, ਉਹ ਕਿਸ਼ਤੀ ਕਨੀ ਝਾਕ, ਉਹ ਫਲਾਨੇ ਕਨੀ ਝਾਕ, ਥੱਲੇ ਝਾਕ। ਮੈਂ ਕਿਹਾ ਨਾ ਬਈ, ਮੈਂ ਨਹੀਂ ਝਾਕ ਸਕਦੀ, ਮੈਂ ਡਿੱਗ ਪਊਂਗੀ, ਫਿਰ ਆਖੂੰਗੀ ਦੱਸਿਆ ਨਹੀਂ ਹੈਗਾ। ਅਤੇ ਮੈਂ ਨਾ ਮੈਨੂੰ ਐਂ ਲੱਗੇ ਵੀ ਜਿੱਥੇ ਉਹਨਾਂ ਨੇ ਦਸ ਝੂਟੇ ਦੇਣੇ ਆ, ਵੀ ਜੇ ਇਹ ਪੰਜ ਦੇ ਕੇ ਇਹਨਾਂ ਦੀ ਚੰਡੋਲ ਖੜ੍ਹ ਜੇ, ਮੈਂ ਤਾਂ ਥੱਲੇ ਉਹਦੀ ਮਾਰ ਕੇ ਛਾਲ ਉਤਰ ਜਾ। ਇੰਨਾ ਡਰ ਲੱਗਿਆ ਮੈਨੂੰ ਬਹੁਤ ਜ਼ਿਆਦਾ। ਮੈਂ ਤਾਂ ਅੱਖਾਂ ਮੀਚ ਕੇ, ਹੱਥ ਪਾ ਕੇ, ਘੁੱਟ ਕੇ ਵਾਹਿਗੁਰੂ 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 ਕਰੀ ਗਈ ਹਾਂ ਬੈਠੀ। ਮੈਂ ਪੰਗਾ ਲਿਆ ਪਹਿਲੀ ਵਾਰ ਚੰਡੋਲ ਦਾ ਬਈ। ਜਿਹੜੀਆਂ ਮੇਰੇ ਭੈਣਾਂ ਦੇ ਦਿਲ ਪਤਲੇ ਆ, ਚੰਡੋਲ 'ਤੇ ਇੱਕ ਨਾ ਉੱਥੇ ਗਿਆਰਾਂ ਕੁ ਸਾਲ ਦੀ ਕੁੜੀ ਖੜ੍ਹੀ ਮੇਰੇ ਕੋਲ, ਇੱਕ ਉੱਥੇ ਕੁੜੀ ਅਤੇ ਮੁੰਡਾ ਖੜ੍ਹੇ ਦੋਨੇ, ਉਹ ਦੋਨੇ ਉਹਦੇ ਘਰ ਵਾਲੀ ਹੋਊ ਸ਼ਾਇਦ, ਹਾਂ ਦੋਨੇ ਜੀਅ ਸੀ ਉਹ। ਅਤੇ ਉਹ ਕਹਿੰਦੇ, ਉਹ ਮੈਨੂੰ ਦੇਖ ਦੇਖ ਹੱਸੀ ਜਾਣ। ਮੈਂ ਕਿਹਾ ਹਾਏ ਮੇਰਾ ਤਾਂ ਦਿਲ ਘਬਰਾਉਂਦਾ। ਮੈਂ ਉਹਨਾਂ ਨੂੰ ਕਿਹਾ ਹਾਏ ਮੇਰਾ ਤਾਂ ਦਿਲ, ਉਹ ਕਹਿੰਦੇ ਤੁਸੀਂ ਵੀ ਟਿਕਟ ਤਾਂ ਕਰਾ ਲਈ, ਹੁਣ ਤੁਸੀਂ ਚੜ੍ਹ ਜਾਓ, ਕੁਛ ਨਹੀਂ ਹੁੰਦਾ ਆਂਟੀ। ਮੈਂ ਕਿਹਾ ਨਹੀਂ, ਮੈਂ ਵੀ ਮੇਰਾ ਦਿਲ ਘਬਰਾਉਂਦਾ, ਮੈਂ ਚੜ੍ਹਦੀ ਨਹੀਂ। ਉਹਦੇ ਘਰ ਵਾਲੀ ਹੱਸੇ। ਮੈਂ ਕਿਹਾ ਤੂੰ ਪਹਿਲਾਂ ਚੜ੍ਹੀ ਆ? ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੂੰ ਪਹਿਲਾਂ ਚੜ੍ਹੀ ਆ? ਕਹਿੰਦੀ ਨਾ, ਕਹਿੰਦੀ ਦਿਲ ਮੇਰਾ ਵੀ ਕੰਬਦਾ ਗਾ। ਉਹ ਛੋਟੀ ਸੀ ਕੁੜੀ ਜਿਹੀ ਸੀ।
ਉਹ ਤਾਂ ਬਈ ਜਦੋਂ ਮੈਂ ਕਹੀ ਜਾਵਾਂ, ਹਾਏ ਮੇਰਾ ਤਾਂ ਦਿਲ ਘਬਰਾਉਂਦਾ, ਤਾਂ ਹਾਸੜ ਚੱਕ ਲਿਆ ਉਹਨਾਂ ਦਾ, ਇੰਨਾ ਹੱਸਣ ਮੈਂ ਦੇਖ ਦੇਖ ਕੇ ਵੀ ਕਿਵੇਂ ਕਰਦੀ ਆ, ਹੈ ਨਾ। ਇੱਕ ਆਈ ਉੱਥੇ ਗਿਆਰਾਂ ਬਾਰਾਂ, ਵੱਧ ਤੋਂ ਵੱਧ ਮੈਨੂੰ ਲੱਗਦਾ ਗਿਆਰਾਂ ਬਾਰਾਂ ਕੁ ਸਾਲ ਦੀ ਕੁੜੀ ਸੀ, ਬਾਹਲੀ ਵੱਡੀ ਨਹੀਂ ਸੀ। ਉਹਨੂੰ ਇੰਨਾ ਚਾਅ ਚੜ੍ਹਿਆ ਪਿਆ ਚੜ੍ਹਨ ਦਾ ਚੰਡੋਲ 'ਤੇ, ਜਮਾਂ ਨਾ ਡਰੇ ਬਾਂਦਰੀ ਜਿਹੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੈਨੂੰ ਡਰ ਨਹੀਂ ਲੱਗਦਾ? ਮੈਂ ਨਹੀਂ ਕਹਿੰਦੀ ਡਰਦੀ ਡੁਰਦੀ। ਪਹਿਲਾਂ ਮੈਂ ਕਿਸ਼ਤੀ ਕਿਸ਼ਤੀ ਐਂ ਪੂਰੀ ਉੱਚੀ ਜਾ ਕੇ ਐਂ ਜਿਹੀ ਹੁੰਦੀ ਸੀ ਨਾ, ਕਹਿੰਦੀ ਮੈਂ ਤਾਂ ਕਿਸ਼ਤੀ 'ਤੇ ਲੈ ਕੇ ਆਈ ਹਾਂ। ਲੈ ਕਿਸ਼ਤੀ 'ਤੇ ਤਾਂ ਚੰਡੋਲ ਨਾਲੋਂ ਵੀ ਭੈੜਾ ਕੰਮ ਸੀ। ਅਤੇ ਉਹਦਾ ਭਰਾ ਸੀ ਹੈ ਨਾ ਨਾਲ ਜੋ, ਉਹ ਤਾਂ ਮੈਨੂੰ ਲੱਗਦਾ ਭਰਾ ਉਹਦਾ ਵੱਡਾ ਹੋਊਗਾ, ਤੇਰ੍ਹਾਂ ਕੁ ਸਾਲ ਦਾ ਹੋਊਗਾ, ਕੁੜੀ ਗਿਆਰਾਂ ਕੁ ਸਾਲ ਦੀ ਲੱਗੀ ਐਂ ਜਿਹੀ ਕੁਛ ਸੀ। ਅਤੇ ਭਰਾ ਉਹਦਾ ਡਰੇ, ਉਹ ਕਹੇ ਆਂਟੀ ਮੈਨੂੰ ਤਾਂ, ਤੈਨੂੰ ਵੀ ਡਰ ਲੱਗਦਾ ਆਂਟੀ? ਮੈਂ ਕਿਹਾ ਹੋਰ ਮੈਨੂੰ ਵੀ ਡਰ ਲੱਗਦਾ। ਮੈਂ ਕਿਹਾ ਚੱਲ ਚੱਲੀਏ ਆਪਾਂ ਥੱਲੇ ਉਤਰੀਏ। ਉਹ ਕੁੜੀ ਕਰੇ ਨਾ ਬੈਠੀ ਮਜ਼ੇ ਨਾ ਐਂ ਬੈਠਾਂਗੇ ਆਪਾਂ, ਤੂੰ ਡਰਨਾ। ਮੈਂ ਆਖਿਆ ਜਵਾਕ ਦਾ ਦਿਲ ਪਾੜ ਜੂ ਹੈ ਨਾ। ਮੈਂ ਦਿਲ ਤਾਂ ਮੇਰਾ ਪਾਟੀ ਪਾਟਣ ਵਾਲਾ ਹੋਇਆ ਪਿਆ ਦੇਖ ਕੇ। ਅਤੇ ਬਈ ਉਹ ਕੁੜੀ ਨੇ ਉਹ ਵੀ ਚੜ੍ਹਾ ਲਿਆ ਵਿਚਾਰਾ ਧੱਕੇ ਨਾਲ, ਪਤਾ ਨਹੀਂ ਉਹ ਕਿਵੇਂ ਜਵਾਕ ਰਿਹਾ ਹੋਊਗਾ। ਅਸੀਂ ਤਾਂ ਤਿੰਨ ਚਾਰ ਜਣੇ ਟਿਕਟ ਤਾਂ ਲੈ ਲਈ, ਕੰਮੀਏ ਥਰਨ ਥਰਨ ਬਈ ਉੱਚੀ ਬਾਹਲੀ ਸੀ। ਮੇਰੀਆਂ ਭੈਣਾਂ ਨੂੰ ਇਹੀ ਕਹਿੰਦੀ ਹਾਂ ਵੀ ਚੰਡੋਲ 'ਤੇ ਪੰਗਾ ਨਾ ਲਿਓ, ਜਿਹਦਾ ਦਿਲ ਨਹੀਂ ਹੈਗਾ, ਜਿਹਦਾ ਦਿਲ ਤਕੜਾ ਉਹ ਬੈਠ ਸਕਦੀ ਹੈ, ਪਤਲੇ ਦਿਲ ਵਾਲੇ ਦਾ ਚੰਡੋਲ 'ਤੇ ਕੁਛ ਨਹੀਂ ਬਣਦਾ। ਨਾਲੇ ਮੇਰੀਆਂ ਰਾਜ ਭੈਣਾਂ ਹੋਰੀਆਂ ਕਹਿੰਦੀਆਂ ਕਿ ਇਕੱਲੀ ਇਕੱਲੀ ਝੂਟੇ ਲਿਆਈ ਚੰਡੋਲ 'ਤੇ, ਹੈ ਨਾ ਰਾਜ ਭੈਣ। ਜਿੱਦੇ ਹੁਣ ਕਿਤੇ ਗਈਆਂ ਨਾ ਤੈਨੂੰ ਜ਼ਰੂਰ ਲੈ ਕੇ ਜਾਵਾਂਗੇ। ਅਤੇ ਸਾਰੀਆਂ ਮੈਨੂੰ ਮਖੌਲ ਕਰਦੀਆਂ, ਹਾਏ ਚੰਡੋਲ 'ਤੇ ਚੜ੍ਹ ਗਈ ਚੰਡੋਲ 'ਤੇ। ਮੈਂ ਮੈਂ ਕਿੱਦੇ ਦੀ ਛਾਲਾਂ ਮਾਰਦੀ ਸੀ ਵੀ ਚੰਡੋਲ 'ਤੇ ਝੂਟਾ ਲਊਂਗੀ। ਨਾ ਬਈ ਕੋਈ ਚੰਡੋਲ ਦੇ ਝੂਟੇ ਨਹੀਂ ਹੈਗੇ। ਦਿਲ ਘਬਰਾਉਂਦਾ ਗਾ, ਦਿਲ ਪਾੜਦਾ, ਮੇਰੇ ਤਾਂ ਧੜਕਣਾਂ ਵੱਧ ਗਈ। ਮੈਂ ਤਾਂ ਥੱਲੇ ਵੀ ਕਿੰਨਾ ਟਾਈਮ ਮੇਰੀ ਦੇਹ ਕੰਮੀ ਗਈ ਉੱਤਰ ਕੇ ਵੀ, ਵੀ ਪ ਪੁੱਠਾ ਪੰਗਾ ਹੀ ਲੈ ਲਿਆ ਮੈਂ ਤਾਂ। ਆਪਾਂ ਤਾਂ ਨਹੀਂ ਇੱਦੋਂ ਮੁੜ ਕੇ ਚੜ੍ਹਦੇ ਚੰਡੋਲ 'ਤੇ। ਚਲੋ ਜੀ, ਅੱਜ ਤੁਹਾਨੂੰ ਚੰਡੋਲ ਦੀ ਗੱਲ ਸੁਣਾਤੀ ਮੈਂ। ਕੱਲ੍ਹ ਨੂੰ ਆਪਾਂ ਕੋਈ ਹੋਰ ਨਵਾਂ ਬਲੌਗ ਲੈ ਕੇ ਆਵਾਂਗੇ ਵਧੀਆ ਜਿਹਾ। ਕੱਲ੍ਹ ਨੂੰ ਵਧੀਆ ਜਿਹਾ ਆਪਾਂ ਬਚਪਨ ਦੀਆਂ ਯਾਦਾਂ ਲੈ ਕੇ ਆਵਾਂਗੇ, ਬਚਪਨ ਦੀ ਯਾਦ 'ਤੇ ਵਧੀਆ ਬਲੌਗ ਬਣਾਵਾਂਗੇ ਅਤੇ ਸੋਹਣਾ ਜਿਹਾ। ਅੱਜ ਹਾਸੀ ਮਜ਼ਾਕ ਵਾਲਾ ਬਣਾ ਤਾ ਨਾ, ਰਾਜ ਹੋਰੀਆਂ ਖੁਸ਼ ਹੋ ਜਾਣਗੀਆਂ। ਰਾਜ ਭੈਣ ਹੋਰੀਆਂ ਕਹੀ ਜਾਂਦੀ ਸੀ ਮੈਂ ਹੁਣ ਮੈਂ ਲਾਈਵ ਨਹੀਂ ਆਉਂਦੀ, ਕਹਿੰਦੀ ਜੇ ਤੂੰ ਲਾਈਵ ਨਹੀਂ ਆਈ ਤਾਂ ਤੂੰ ਮੇਰੇ ਹੱਥੋਂ ਮਰ ਜਾਏਗੀ। ਮੈਂ ਕਿਹਾ ਜੇ ਤੂੰ ਮਾਰਦੀ ਆ ਤਾਂ ਹੋਰ ਮੈਂ ਕੀ ਭਾਲਦੀ ਹਾਂ, ਹੈ ਨਾ। ਦੇਖੋ ਆਪਾਂ ਨੂੰ ਕਿੰਨਾ ਭੈਣਾਂ ਭਾਈਆਂ ਦਾ ਪਿਆਰ ਮਿਲ ਰਿਹਾ ਹੈਗਾ, ਕਿੰਨਾ ਪਿਆਰ ਸਤਿਕਾਰ ਨਾਲ ਆਪਣੇ ਨਾਲ ਗੱਲਾਂ ਕਰਦੇ ਨੇ। ਚੰਡੋਲ 'ਤੇ ਨਾ ਚੜ੍ਹਿਓ ਭੈਣੋ, ਇੰਨੀ ਕੁ ਕਹਿੰਦੇ ਆਪਾਂ ਇੱਥੇ ਕਰਦੇ ਹਾਂ ਐਂਡ ਵੀਡੀਓ ਦਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।